ਪਰਮਜੀਤ ਕੌਰ।
ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਭੈਣੀ ਮੀਆਂ ਖਾਂ ਦੇ ਵਿੱਚ ਦਿਓਲ ਹਸਪੀਟਲ ਵੱਲੋਂ ਇਹ ਇੱਕ ਮੈਡੀਕਲ ਕੈਂਪ ਲਵਾਇਆ ਗਿਆ ਔਰ ਗੁਰਇਕਬਾਲ ਸਿੰਘ ਮਾਹਲ, ਜਿਨ੍ਹਾਂ ਨੂੰ ਬੇਟ ਇਲਾਕੇ ਦੇ ਲੋਕਾਂ ਦੀ ਬਹੁਤ ਚਿੰਤਾ ਰਹਿੰਦੀ ਆ, ਉਹ ਖੁਦ ਨਾਲ ਆ ਕੇ, ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਲੈ ਕੇ ਦੁਪਹਿਰ ਪੈ ਚੁੱਕੀ ਆ, ਲਗਭਗ 6 ਘੰਟੇ ਹੋ ਗਏ ਨੇ ਕੈਂਪ ਲੱਗੇ ਨੂੰ ਔਰ ਆਪ ਪ੍ਰੈਜ਼ੈਂਟ ਨੇ ਨਾਲ ਹੋ ਕੇ ਜਿਹੜੇ ਆਪਣੇ ਇਹ ਵਰਕਰਾਂ ਦਾ, ਆਪਣੇ ਲੋਕਾਂ ਦਾ, ਬੇਟ ਦੇ ਹਲਕੇ ਦੇ ਖਾਸ ਕਰ ਲੋਕਾਂ ਦਾ ਜਿਹੜਾ ਨਾਲ ਹੋ ਕੇ ਚੈੱਕਅਪ ਕਰਵਾ ਰਹੇ ਨੇ। ਇੱਕ ਬਹੁਤ ਵੱਡੀਆਂ ਸੇਵਾਵਾਂ ਗੁਰਇਕਬਾਲ ਸਿੰਘ ਮਾਹਲ ਲੈ ਰਹੇ ਨੇ। ਸੋ ਆਓ ਕਰਦੇ ਹਾਂ ਗੱਲਬਾਤ। ਮਾਹਲ ਸਾਹਿਬ, ਅੱਜ ਭੈਣੀ ਮੀਆਂ ਖਾਂ ਵਿਖੇ ਜਿਹੜਾ ਮੈਡੀਕਲ ਕੈਂਪ ਲਵਾਇਆ, ਕਿਵੇਂ ਦਾ ਲੱਗ ਰਿਹਾ ਕਿ ਲੋਕ ਕਿੱਦਾਂ ਦੀਆਂ ਸੇਵਾਵਾਂ ਜਿਹੜੀਆਂ ਇੱਥੋਂ ਲੈ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਗੁਰਦਾਸਪੁਰ ਵੱਲੋਂ ਮੇਰਾ ਬੇਟਾ ਡਾਕਟਰ ਕਰਨਵੀਰ ਸਿੰਘ ਮਾਹਲ, ਉਹਨਾਂ ਦੇ ਸਹਿਯੋਗ ਦੇ ਨਾਲ ਆਪਾਂ ਇੱਥੇ ਭੈਣੀ ਮੀਆਂ ਖਾਂ ਮਹਿੰਦਰਾ ਪੈਲਸ ਕੈਂਪ ਲਾਇਆ ਮੈਡੀਕਲ, ਜਿਹਦੇ ਵਿੱਚ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਟੈਸਟ ਵੀ ਜਿਹੜੇ ਲੋੜੀਂਦਾ ਨੇ ਫ੍ਰੀ ਕੀਤੇ ਜਾ ਰਹੇ ਨੇ। ਹਰ ਮਰੀਜ਼ ਦੀ ਬੜੀ ਵਧੀਆ ਸਿਆਣੇ ਡਾਕਟਰਾਂ ਦੀ ਟੀਮ ਦੇ ਨਾਲ ਵਧੀਆ ਉਹਨਾਂ ਦੀ ਜਾਂਚ ਕਰਕੇ ਬਹੁਤ ਵਧੀਆ ਸਿਹਤ ਸੇਵਾਵਾਂ ਜਿਹੜੀਆਂ ਉਹਨਾਂ ਨੂੰ ਬਿਲਕੁਲ ਫ੍ਰੀ ਦਿੱਤੀਆਂ ਜਾ ਰਹੀਆਂ।
ਕਿੰਨੇ ਕੁ ਪੇਸ਼ੈਂਟ ਜਿਹੜੇ ਹੁਣ ਤੱਕ ਲਗਭਗ ਫਾਇਦਾ ਲੈ ਚੁੱਕੇ ਨੇ?
ਦੇਖੋ, ਇਹ ਤੇ ਜਿਹੜੇ ਆ 100 ਪਲੱਸ ਤਕਰੀਬਨ ਪੇਸ਼ੈਂਟ ਹੋ ਚੁੱਕਾ ਹੁਣ ਤੱਕ, ਤੇ ਆਸ ਹੈ ਕਿ ਹੋਰ ਵੀ ਜਿੰਨੇ ਵੀ ਲੋੜਵੰਦ ਮਰੀਜ਼ ਨੇ, ਕਿਉਂਕਿ ਇਹਦਾ ਸਾਡਾ ਪਹਿਲੀ ਵਾਰ ਅਸੀਂ ਕੈਂਪ ਇੱਥੇ ਮੈਡੀਕਲ ਕੈਂਪ ਲਾਇਆ ਸੀ। ਦਿਓਲ ਹਸਪੀਟਲ ਤੇ ਅੱਗੇ ਵੀ ਕੈਂਪ ਬਹੁਤ ਲਾਉਂਦਾ। ਸਾਡੇ ਸਤਿਕਾਰਯੋਗ ਕਾਹਲੋਂ ਸਾਹਿਬ ਅੱਜ ਬੈਠੇ ਨਾਲ, ਇਹਨਾਂ ਨੇ ਵੀ ਅੱਗੇ ਬੜੇ ਕੈਂਪ ਆਯੋਜਿਤ ਕੀਤੇ ਨੇ। ਤਰਸੇਮ ਸਿੰਘ ਜੀ ਰਿਆੜ ਸਰਪੰਚ, ਇਹਨਾਂ ਲਾਏ ਨੇ। ਪਰ ਮੈਂ ਆਪਣੇ ਵੱਲੋਂ ਦੱਸਣਾ ਚਾਹੁੰਦਾ ਕਿ ਮੇਰਾ ਇਹ ਪਹਿਲਾ ਕੈਂਪ ਸੀ, ਮੈਡੀਕਲ ਫ੍ਰੀ ਕੈਂਪ ਮੈਂ ਸ਼ੁਰੂ ਕੀਤਾ ਇਸ ਇਲਾਕੇ 'ਚ, ਕਿਉਂਕਿ ਸਿਹਤ ਸੇਵਾਵਾਂ ਦਾ ਜੋ ਹਾਲਾਤ ਤੁਹਾਡੇ ਸਾਹਮਣੇ ਹੈ, ਸਰਕਾਰ ਵੱਲੋਂ ਤੇ ਬਿਲਕੁਲ ਕੋਈ ਵੀ ਲੋਕਾਂ ਦੀ ਬਾਂਹ ਨਹੀਂ ਫੜੀ ਜਾ ਰਹੀ। ਜੇ ਕਿਸੇ ਦੀ ਕਿਸਮਤ ਚੰਗੀ ਹੈ ਤੇ ਉਹ ਬਚ ਕੇ ਆ ਜਾਂਦਾ ਪ੍ਰਾਈਵੇਟ ਹਸਪੀਟਲਾਂ 'ਚੋਂ ਜਾਂ ਪੈਸੇ ਖਰਚ ਕੇ। ਉੱਦਾਂ ਸਰਕਾਰ ਵੱਲੋਂ ਬਿਲਕੁਲ ਜਿਹੜੀ ਆ ਨਿਲ ਪ੍ਰੋਗਰੈਸ ਆ ਰਹੀ ਹੈ। ਇਸ ਕਰਕੇ ਅਸੀਂ ਸਿਹਤ ਸਹੂਲਤਾਂ ਲੋਕਾਂ ਦੀਆਂ ਨੂੰ ਮੁੱਖ ਰੱਖਦੇ ਕੈਂਪ ਲਾਇਆ ਸੀ ਕਿ ਲੋੜਵੰਦ ਲੋਕ ਜਿਹੜੇ ਆਪਣੀ ਜੇਬ ਚੋਂ ਖਰਚਾ ਕਰਕੇ ਦਵਾਈਆਂ ਨਹੀਂ ਲੈ ਸਕਦੇ, ਟੈਸਟ ਨਹੀਂ ਕਰਵਾ ਸਕਦੇ, ਉਹ ਇੱਥੇ ਆਉਣ ਤੇ ਆ ਕੇ ਆਪਣੀਆਂ ਸਿਹਤ ਦੇ ਟੈਸਟ ਕਰਵਾ ਕੇ ਆਪਣਾ ਇਲਾਜ ਕਰਾਉਣ, ਤਾਂ ਕਰਕੇ।
ਕੀ ਲੱਗਦਾ, ਦਿਨ ਬ ਦਿਨ ਕੈਂਸਰ ਦੇ ਪੇਸ਼ੈਂਟ ਜਿਹੜੇ ਵੱਧਦੇ ਜਾ ਰਹੇ, ਕੈਂਸਰ ਬੇਟ ਹਲਕੇ ਗੁਰਦਾਸਪੁਰ ਤੱਕ ਵੀ ਜਿਹੜਾ ਪਹੁੰਚ ਚੁੱਕਿਆ ਆ, ਇਹ ਸਰਕਾਰ ਵੱਲੋਂ ਜਿਹੜਾ ਕਿ ਕੈਂਸਰ ਦੇ ਮਰੀਜ਼ਾਂ ਦਾ ਇਲਾਜ ਕੀਤਾ ਜਾਵੇ?
ਦੇਖੋ, ਕੈਂਸਰ ਬੜੀ ਇੱਕ ਨਾਮੁਰਾਦ ਬਿਮਾਰੀ ਹੈ ਤੇ ਸਰਕਾਰ ਵੱਲੋਂ ਤਾਂ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ, ਪਰ ਇਹਦੇ ਵਿੱਚ ਸਾਨੂੰ ਆਪਣੇ ਆਪ ਨੂੰ ਵੀ ਬੜੇ ਅਵੇਅਰ ਕਰਨ ਦੀ ਲੋੜ ਹੈ, ਕਿਉਂਕਿ ਹਰ ਜਿਹੜੀ ਚੀਜ਼ ਤਿਆਰ ਹੁੰਦੀ ਹੈ, ਦਵਾਈਆਂ ਦੇ ਸਿਰ ਤੇ ਹੁੰਦੀ ਹੈ। ਸਾਫ਼-ਸਾਫ਼ ਲਿਖਿਆ ਹੁੰਦਾ ਸ਼ੀਸ਼ਿਆਂ ਦੇ ਉੱਤੇ ਕਿ ਜ਼ਹਿਰ ਹੈ, ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖਿਆ ਜਾਏ, ਪਰ ਅਸੀਂ ਲਿਆ ਕੇ ਉਹਦੀਆਂ ਸਪਰੇਆਂ ਕਰਦੇ ਹਾਂ। ਅਸੀਂ ਨਸਲਾਂ ਵੱਲ ਨਹੀਂ ਵੇਖਿਆ, ਅਸੀਂ ਫਸਲਾਂ ਵੱਲ ਵੇਖਿਆ। ਉਹਦਾ ਭੁਗਤਾਨ ਜਿਹੜਾ ਸਾਨੂੰ ਹੁਣ ਸਾਹਮਣੇ ਸਾਡੇ ਬਿਮਾਰੀਆਂ ਦੇ ਰੂਪ 'ਚ ਆ ਰਿਹਾ। ਮੈਂ ਤੇ ਕਹਿੰਦਾ ਸਰਕਾਰਾਂ ਨੂੰ ਕਿ ਸਰਕਾਰਾਂ ਹੁਣ ਜ਼ੋਰ ਦੇਣ ਇਸ ਗੱਲ ਤੇ ਕਿ ਅਸੀਂ ਜਿਹੜੀਆਂ ਵਾ ਆਰਗੈਨਿਕ ਖੇਤੀ ਵੱਲ ਜਾਈਏ ਤੇ ਆਪਣੀਆਂ ਨਸਲਾਂ ਨੂੰ ਫੇਰ ਬਚਾ ਲਈਏ, ਤੇ ਸਰਕਾਰਾਂ ਦਵਾਈਆਂ ਤੇ ਮੈਡੀਕਲ ਸਹੂਲਤਾਂ ਲਈ ਪੂਰਾ ਜ਼ੋਰ ਦੇਣ, ਅਸੀਂ ਤੇ ਅਪੀਲ ਕਰਦੇ ਹਾਂ।
ਡਾਕਟਰ ਸਾਹਿਬ, ਕੈਂਸਰ ਤੇ ਗੱਲ ਕਰ ਰਹੇ ਸੀਗੇ ਕਿ ਜਿਵੇਂ ਕਿ ਵੱਡੀਆਂ ਫੈਕਟਰੀਆਂ ਜਿਹੜੀਆਂ ਗੰਧਲਾ ਪਾਣੀ ਕੁਝ ਦਰਿਆਵਾਂ ਦੇ ਵਿੱਚ ਸੁੱਟ ਰਹੇ, ਕੁਝ ਬੋਰ ਕਰਕੇ ਜ਼ਮੀਨ ਦੇ ਵਿੱਚ ਪਾ ਰਹੇ, ਕੀ ਲੱਗਦਾ ਕਿ ਕੈਂਸਰ ਦੀ ਅਸਲੀ ਜੜ੍ਹ ਉਹ ਆ ਕਿ ਜਾਂ ਹੋਰ ਵੀ ਕੋਈ ਕਮੀ ਹੈਗੀ?
ਦੇਖੋ, ਜਿੰਨਾ ਵੀ ਫੈਕਟਰੀਆਂ ਨੇ ਉਹਨਾਂ 'ਚ ਕੈਮੀਕਲ ਵਰਤਿਆ ਜਾਂਦਾ ਤੇ ਕੈਮੀਕਲ ਧਾਤਾਂ ਜਿਹੜੀਆਂ ਹਮੇਸ਼ਾ ਹੀ ਸਿਹਤ ਵਾਸਤੇ ਹਾਨੀਕਾਰਕ ਨੇ, ਜਿਨ੍ਹਾਂ 'ਚ ਖਾਸ ਤੌਰ ਤੇ ਤਾਂ ਜਿਹੜਾ ਲੈਡ ਆ, ਕ੍ਰੋਮੀਅਮ ਆ, ਜਾਂ ਜਿੰਨੇ ਕਲਰਸ ਨੇ, ਰੰਗ ਨੇ, ਉਹ ਸਾਰੇ ਹੀ। ਤੇ ਸਾਰੀਆਂ ਫੈਕਟਰੀਆਂ ਵਾਲੇ ਨਿੱਜੀ ਮੁਨਾਫਾ ਕਮਾਉਣ ਲਈ ਪੂਰਾ ਪਲਾਂਟ ਨਹੀਂ ਲਾਉਂਦੇ, ਪਾਣੀ ਦੀ ਪਿਉਰੀਫਿਕੇਸ਼ਨ ਵਾਸਤੇ ਸਟੈਂਡਰਡ ਉਹਨੂੰ ਮੇਨਟੇਨ ਨਹੀਂ ਕਰਦੇ ਤੇ ਸ਼ਾਰਟਕਟ ਮੈਥਡ ਵਰਤ ਲੈਂਦੇ ਆ ਵੀ ਪਤਾ ਵੀ ਨਾ ਲੱਗੇ ਕਿਸੇ ਨੂੰ ਤੇ ਜ਼ਮੀਨ ਦੇ ਵਿੱਚ ਪਾ ਦੇ। ਜ਼ਮੀਨ 'ਚ ਇੰਨਾ ਡੂੰਘਾ ਬੋਰ ਕਰ ਦਿੰਦੇ ਵੀ ਪਾਣੀ ਦਾ ਜਿਹੜਾ ਥੱਲੇ ਪੱਤਣ ਚੱਲ ਰਿਹਾ ਉਹਦੇ ਵਿੱਚ ਪਾਣੀ ਪਾ ਦਿੰਦੇ ਆ। ਉਹਨਾਂ ਪਾਣੀ ਜਿਹੜਾ ਗੰਦਾ ਪਾਣੀ ਆ ਤੇ ਜ਼ਹਿਰੀਲਾ ਪਾਣੀ ਆ, ਉਹ ਥੋੜ੍ਹੇ ਦਿਨਾਂ 'ਚ ਮੀਲਾਂ ਤੱਕ ਫੈਲ ਜਾਂਦਾ ਤੇ ਲੋਕ ਜਿਹੜਾ ਪੀਣ ਵਾਸਤੇ ਪਾਣੀ ਯੂਜ਼ ਕਰਦੇ ਆ ਉਹ ਵੀ ਉਹਨਾਂ ਦੇ ਅੰਦਰ ਜਾਂਦਾ। ਜੇ ਦਰਿਆਵਾਂ 'ਚ ਸੁੱਟਿਆ ਤਾਂ ਉਹ ਨਹਿਰਾਂ ਰਾਹੀਂ ਜਾ ਕੇ ਪੰਜਾਬ ਦਾ ਅੱਧੇ ਤੋਂ ਬਹੁਤਾ ਪੰਜਾਬ ਜਿਹੜਾ ਮਾਲਵਾ ਖਾਸ ਤੌਰ ਤੇ ਆ, ਉਹ ਸਾਰਾ ਨਹਿਰ ਦੇ ਪਾਣੀ ਦੇ ਉੱਤੇ ਪੀਣ ਵਾਸਤੇ ਨਿਰਭਰ ਕਰ ਰਿਹਾ, ਉਹਨੂੰ ਪਿਉਰੀਫਾਈ ਕਰਕੇ ਪੀਂਦੇ ਆ, ਪਰ ਇਹ ਧਾਤਾਂ ਚੋਂ ਨਿਕਲਦੀਆਂ ਨਹੀਂ, ਇਸ ਕਰਕੇ ਉੱਥੇ ਕੈਂਸਰ ਜ਼ਿਆਦਾ ਵਾ। ਹੁਣ ਜਿਹੜਾ ਸਾਡੇ ਏਰੀਏ ਦੇ ਵਿੱਚ ਇੱਧਰ ਬੱਦੀ ਆ ਜਾਂ ਹਿਮਾਚਲ ਦੇ ਵਿੱਚ ਜਾਂ ਜੰਮੂ ਕਸ਼ਮੀਰ ਦੇ ਵਿੱਚ ਫੈਕਟਰੀਆਂ ਲੱਗੀਆਂ ਨੇ, ਉਹਨਾਂ ਸੋਚਿਆ ਵੀ ਇਹ ਕਿਹੜਾ ਪੰਜਾਬ ਆ, ਉਹ ਉੱਥੋਂ ਪਾਣੀ ਪਾਉਣ ਲੱਗੇ। ਅਲਟੀਮੇਟਲੀ ਤਾਂ ਪੰਜਾਬ 'ਚ ਹੀ ਆ ਰਿਹਾ ਵਾਕਈ ਸਾਰਾ। ਇਸ ਕਰਕੇ ਸਾਰਾ ਪੰਜਾਬ ਹੀ ਇਸ ਵੇਲੇ ਕੈਂਸਰ ਦੀ ਲਪੇਟ ਦੇ ਵਿੱਚ ਆ। ਔਰ ਸੁੱਖ ਜੀ, ਮੈਂ ਇਹਦੇ ਨਾਲ ਇੱਕ ਹੋਰ ਗੱਲ ਐਡ ਕਰਨੀ ਚਾਹੁੰਦਾ ਵੀ ਤੁਸੀਂ ਆ ਵੇਖਿਆ ਕਿੱਡੀ ਵੱਡੀ ਗਿਣਤੀ 'ਚ ਲੋਕ ਆ ਰਹੇ ਆ ਦਵਾਈਆਂ ਲੈਣ ਵਾਸਤੇ, ਚੈੱਕਅਪ ਕਰਾਉਣ ਲਈ। ਭੈਣੀ ਮੀਆਂ ਖਾਂ ਦੇ ਵਿੱਚ ਇੱਕ ਵੱਡਾ ਹਸਪੀਟਲ ਆ, ਉੱਥੇ ਡਾਕਟਰ ਨੇ। ਇਹ ਲੋਕਾਂ ਨੂੰ ਜੇ ਉੱਥੇ ਸੇਵਾਵਾਂ ਮਿਲਦੀਆਂ ਹੋਣ, ਸਰਕਾਰ ਦੀ ਸਹੂਲਤ ਮਿਲਦੀ ਹੋਵੇ, ਤੇ ਆਹ ਫ੍ਰੀ ਕੈਂਪ 'ਚ ਕਿਉਂ ਆਏ ਨੇ? ਕਿਉਂਕਿ ਉੱਥੇ ਸੱਤੇ ਦਿਨ ਕੰਮ ਚੱਲ ਰਿਹਾ, ਮਰੀਜ਼ ਤੇ ਵੰਡੇ ਜਾਣੇ ਚਾਹੀਦੇ ਸੀ।
ਬਿਲਕੁਲ।
ਅੱਜ ਇੱਕ ਸੱਦੇ ਦੇ ਉੱਤੇ ਲੋਕ ਇੰਨੇ ਆ ਰਹੇ ਆ, ਮੌਸਮ ਵੀ ਖਰਾਬ ਸੀਗਾ, ਉਹਦੇ ਬਾਵਜੂਦ ਵੀ ਲੋਕੀ ਆਉਣ ਡਏ ਆ। ਇਹਦਾ ਮਤਲਬ ਸਰਕਾਰ ਵੀ ਕਿਤੇ ਨਾ ਕਿਤੇ ਫੇਲੀਅਰ ਆ, ਪੋਲਿਊਸ਼ਨ ਕੰਟਰੋਲ ਬੋਰਡ ਵੀ ਫੇਲੀਅਰ ਆ, ਜਿਨ੍ਹਾਂ ਦੀ ਵਜ੍ਹਾ ਨਾਲ ਇਹ ਸਾਰੇ ਘਟਨਾਵਾਂ ਵਾਪਰਨ ਡਈਆਂ ਵਾ। ਫੈਕਟਰੀਆਂ ਤੇ ਨੱਥ ਪਾਉਣੀ ਆ ਤੇ ਇਹ ਪੋਲਿਊਸ਼ਨ ਕੰਟਰੋਲ ਬੋਰਡ ਦਾ ਕੰਮ ਆ, ਲੋਕਾਂ ਨੂੰ ਸਿਹਤ ਸੇਵਾਵਾਂ ਦੇਣੀਆਂ ਵਾ ਤੇ ਹੈਲਥ ਡਿਪਾਰਟਮੈਂਟ ਦਾ ਕੰਮ ਆ, ਤੇ ਦੋਵੇਂ ਅਦਾਰੇ ਸਰਕਾਰ ਦੇ ਅੰਡਰ ਨੇ।
ਹਾਂਜੀ
ਜੀ।
ਡਾਕਟਰ ਸਾਹਿਬ, ਜੇ ਆਪਾਂ ਗੱਲ ਕਰੀਏ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿਸਾਨਾਂ ਨੂੰ ਜਾਂ ਆਮ ਲੋਕਾਂ ਨੂੰ ਬਚਾਇਆ ਜਾ ਸਕੇ ਇਹੋ ਜਿਹੀਆਂ ਭਿਆਨਕ ਬਿਮਾਰੀਆਂ ਤੋਂ, ਫਸਲਾਂ ਦੇ ਉੱਪਰ ਕਿਹੜੀ ਸਪਰੇਅ ਨਹੀਂ ਕਰਨੀ ਚਾਹੀਦੀ ਜਿਸ ਨਾਲ ਜਿਹੜਾ ਬਚਾਅ ਹੋ ਸਕੇ?
ਇਹ ਮੈਂ ਆਪਣੇ ਤੋਂ ਗੱਲ ਸ਼ੁਰੂ ਕਰੂੰਗਾ ਕਿ ਸਮਾਜ ਵਿਚਲੇ ਸਾਰੇ ਲੋਕਾਂ ਨੂੰ ਮੁਨਾਫੇਖੋਰੀ ਵਾਲੀ ਸੋਚ ਤੋਂ ਉੱਪਰ ਉੱਠਣਾ ਚਾਹੀਦਾ। ਹਰ ਇਨਸਾਨ ਹੀ ਸੋਚਣ ਲੱਗ ਪਿਆ ਮੈਨੂੰ ਮੁਨਾਫਾ ਕੀ ਹੁੰਦਾ। ਇਹਦੀ ਉਪਜ ਹੈ ਫਿਰ ਰਸਾਇਣਕ ਖਾਦਾਂ ਵਰਤਣ ਡੈ ਪਏ, ਦਵਾਈਆਂ ਵਰਤਣ ਡੈ ਪਏ ਕਿਸਾਨ ਵੀ। ਇਹਨਾਂ ਧਰਤੀ ਜ਼ਹਿਰੀਲੀ ਕਰਤੀ ਆਪਣੇ ਤੌਰ ਤੇ, ਉਤਪਾਦਨ ਜ਼ਹਿਰੀਲਾ ਕਰ ਲਿਆ, ਫੈਕਟਰੀਆਂ ਵਾਲਿਆਂ ਨੇ ਗੰਦਾ ਪਾਣੀ ਪਾ ਲਿਆ ਥੱਲੇ ਆਪਣੇ ਮੁਨਾਫੇ ਵਾਸਤੇ। ਜੇ ਅਸੀਂ ਆਪਣੇ ਕਿਰਦਾਰ ਨੂੰ ਇਸ ਲੈਵਲ ਤੇ ਲੈ ਜਾਈਏ ਵੀ ਮੁਨਾਫੇਖੋਰੀ ਨੂੰ ਉੱਠ ਕੇ ਅਸੀਂ ਸਿਹਤ ਪਹਿਲਾਂ ਬਚਾਉਣੀ ਆ, ਸਮਾਜ ਪਹਿਲਾਂ ਬਚਾਉਣਾ, ਫਿਰ ਸਾਡਾ ਸਮਾਜ ਬਚੇਗਾ ਤੇ ਮੁਨਾਫੇਖੋਰੀ ਬਚੇਗੀ। ਫੇਰ ਹੀ ਸਾਡੀ ਸੋਚ ਬਣੇਗੀ ਵੀ ਨਸ਼ੇ ਕਿਸ ਤਰ੍ਹਾਂ ਕੰਟਰੋਲ ਕਰਨੇ ਆ। ਫੇਰ ਹੀ ਸਾਡੀ ਸੋਚ ਬਣੇਗੀ ਵੀ ਅਸੀਂ ਜਿਹੜੇ ਮਾਫੀਆ ਗਰੁੱਪ ਚੱਲਣ ਡਏ ਆ ਜਾਂ ਜਿਹੜਾ ਸਮਾਜ ਦਾ ਨੁਕਸਾਨ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਅਸੀਂ ਨੱਥ ਪਾ ਸਕਾਂਗੇ। ਤੇ ਜੇ ਸਾਡੀ ਆਪਣੀ ਸੋਚ ਹੀ ਗਰਕੀ ਰਹੀ, ਫਿਰ ਅਸੀਂ ਇਸ ਚੀਜ਼ ਨੂੰ ਉੱਪਰ ਨਹੀਂ ਲੈ ਕੇ ਜਾ ਸਕਦੇ।
ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਦੀਪ, ਐਮਐਸ ਆਰਥੋਪੈਡਿਕਸ, ਹਸਪੀਟਲ 'ਚ ਕੰਮ ਕਰ ਰਿਹਾ ਹਾਂ।
ਡਾਕਟਰ ਸਾਹਿਬ, ਕਿੰਨੇ ਕੁ ਪੇਸ਼ੈਂਟ ਜਿਹੜੇ ਹੁਣ ਤੱਕ ਮੈਡੀਕਲ ਦੇ ਸੇਵਾਵਾਂ ਲੈ ਚੁੱਕੇ ਨੇ?
ਦੇਖੋ, ਇਸ ਕੈਂਪ ਦੇ ਵਿੱਚ ਆਪਾਂ ਘੱਟੋ ਘੱਟ ਵੀ 100 ਤੋਂ ਜ਼ਿਆਦਾ ਪੇਸ਼ੈਂਟਸ ਦੇਖੇ ਨੇ, ਠੀਕ ਹੈ। ਤੋ ਕਾਫੀ ਪੇਸ਼ੈਂਟ ਸੀ ਜਿਨ੍ਹਾਂ ਨੂੰ ਹੱਡੀਆਂ ਦੀ ਦਿੱਕਤ ਸੀ, ਕੋਈ ਕਮਰ ਦਰਦ ਸੀ ਉਹਨਾਂ ਨੂੰ, ਠੀਕ ਹੈ, ਤੇ ਜੋੜਾਂ ਦੇ ਦਰਦਾਂ ਦੇ ਨਾਲ ਜਿਹੜੇ ਕਾਫੀ ਆਪਾਂ ਪੇਸ਼ੈਂਟ ਜਿਹੜੇ ਆ ਉਹ ਦੇਖੇ ਨੇ ਤੇ ਉਹਨਾਂ ਨੂੰ ਫ੍ਰੀ ਦਵਾਈ ਵੀ ਦਿੱਤੀ ਹੈ।
ਕਿ ਕਿਹੜੀ ਕਿਹੜੀ ਬਿਮਾਰੀ ਦੇ ਮਾਹਿਰ ਜਿਹੜੇ ਡਾਕਟਰ ਇੱਥੇ ਪਹੁੰਚੇ ਨੇ?
ਦੇਖੋ, ਇਸ ਕੈਂਪ ਦੇ ਵਿੱਚ ਮੈਂ ਐਮਐਸ ਆਰਥੋਪੈਡਿਕਸ, ਹੱਡੀਆਂ ਦਾ ਸਪੈਸ਼ਲਿਸਟ ਹਾਂ, ਤੇ ਬਾਕੀ ਇੱਥੇ ਜਨਰਲ ਮੈਡੀਸਿਨ ਦੇ, ਦਿਲ ਦੇ ਰੋਗਾਂ ਦੇ, ਠੀਕ ਹੈ, ਤੇ ਆਪਣੇ ਕਿਡਨੀ ਦੇ ਰੋਗਾਂ ਦੇ, ਇਹ ਸਾਰੇ ਆਪਾਂ ਇਹ ਕੈਂਪ ਲਗਾਇਆ ਸੀ।
ਠੀਕ ਹੈ, ਤਾਂ ਹਾਂਜੀ ਡਾਕਟਰ ਸਾਹਿਬ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਕਰਨਵੀਰ ਸਿੰਘ ਮਾਹਲ ਆ ਜੀ। ਤੇ
ਡਾਕਟਰ ਸਾਹਿਬ, ਕਿੰਨੇ ਕੁ ਕੈਂਪ ਜਿਹੜੇ ਹੁਣ ਤੱਕ ਤੁਸੀਂ ਲਗਾ ਚੁੱਕੇ ਹੋ?
ਅਸੀਂ ਜੀ ਆਪਣੇ ਆ ਹਲਕੇ ਕਾਦੀਆਂ ਦੇ ਵਿੱਚ ਇਹ ਪਹਿਲਾ ਕੈਂਪ ਲਾਇਆ ਹੈ ਤੇ ਅਸੀਂ ਅੱਗੇ ਹੁਣ ਇਹ ਜਿੱਦਾਂ ਉਪਰਾਲਾ ਸ਼ੁਰੂ ਕੀਤਾ, 100 ਤੋਂ ਵੱਧ ਮਰੀਜ਼ ਆ ਉਹ ਆਇਆ ਹੈ ਤੇ ਇੱਥੇ ਤਰ੍ਹਾਂ ਤਰ੍ਹਾਂ ਦੇ ਰੋਗ ਦੀ ਆਪਾਂ ਟਰੀਟਮੈਂਟ ਕਰ ਰਹੇ ਹਾਂ, ਹੱਡੀਆਂ ਦਾ ਰੋਗ, ਜਨਾਨਾ ਰੋਗ, ਲਿਵਰ ਦਾ ਰੋਗ, ਤੇ ਉਹਦੇ ਵਿੱਚ ਫ੍ਰੀ ਦਵਾਈ ਦੇ ਰਹੇ ਆ ਦਿਓਲ ਹਸਪਤਾਲ ਦੇ ਸਹਿਯੋਗ ਦੇ ਨਾਲ। ਅਸੀਂ ਰਲ ਮਿਲ ਕੇ ਹੀ ਕਰ ਰਹੇ ਹਾਂ ਉਪਰਾਲਾ ਤੇ ਅਸੀਂ ਹਰ ਮਹੀਨੇ ਕੋਸ਼ਿਸ਼ ਆ ਹਰ ਮਹੀਨੇ ਵੱਖ-ਵੱਖ ਜਗ੍ਹਾ ਜਾ ਕੇ ਉੱਥੇ ਪਹੁੰਚ ਕੇ ਉੱਥੇ ਵੱਧ ਤੋਂ ਵੱਧ ਸੰਗਤ ਦਾ ਅਸੀਂ ਆਪਣੀ ਸੇਵਾ ਨਿਭਾ ਪਾਈਏ। ਤੇ ਇਹ ਸਹਿਯੋਗ ਸਾਡੇ ਨਾਲ ਕਈ ਸੀਨੀਅਰ ਡਾਕਟਰ, ਆਰਥੋਪੈਡਿਸ਼ੀਅਨ ਨੇ, ਕਈ ਗਾਇਨੀ ਦੇ ਡਾਕਟਰ ਨੇ, ਉਹ ਸਾਰੇ ਸਾਡੇ ਨਾਲ ਸਹਿਯੋਗ ਦੇ ਰਹੇ ਨੇ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਦਿਓਲ ਹਸਪੀਟਲ ਦਾ ਵੀ।
ਨੈਕਸਟ ਪਲਾਨ ਕਿੱਥੇ ਦੁਬਾਰਾ ਜਿਹੜਾ ਮੈਡੀਕਲ ਕੈਂਪ ਲਗਾਉਣ ਦਾ?
ਨੈਕਸਟ ਪਲਾਨ ਜੀ ਅਸੀਂ ਦੇਖਦੇ ਹਾਂ ਜੀ, ਅਜੇ ਕੁਛ ਨਹੀਂ ਕਹਿੰਦੇ, ਪਰ ਇਹ ਕੋਸ਼ਿਸ਼ ਰਹੇਗੀ ਕਿ ਜਿੱਥੇ ਵੀ ਲੋੜੀਂਦਾ ਜਿੰਨੇ ਵੱਧ ਹੋਣਗੇ ਪੇਸ਼ੈਂਟ ਜੀ, ਜਿੱਥੋਂ ਦੀ ਜਿੱਥੇ ਵੱਧ ਲੋੜ ਹੋਊਗੀ ਅਸੀਂ ਉੱਥੇ ਵੱਧ ਅਪਰੋਚ ਕਰਾਂਗੇ। ਜੇ ਇੱਥੇ ਲੋੜ ਪੈਂਦੀ ਹੈ, ਇੱਥੇ ਦੋਹਰੇ ਵੀ ਕਰਨੀ ਪੈਂਦੀ, ਅਸੀਂ ਦੂਰ ਵੀ ਕਰਾਂਗੇ ਜੀ। ਸਾਡਾ ਮੇਨ ਉਪਰਾਲਾ ਜਿਹੜਾ ਐਜ਼ ਅ ਡਾਕਟਰ ਇਹ ਹੈ ਕਿ ਲੋਕਾਂ ਦੀ ਸੇਵਾ ਕਰਨੀ। ਅਸੀਂ ਉਹ ਮਾਧਿਅਮ ਦੇ ਉੱਤੇ ਤੁਰ ਕੇ ਤੇ ਇਹ ਉਪਰਾਲਾ ਲੈ ਰਹੇ ਹਾਂ ਤੇ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇੰਨੀ ਯੋਗ ਬਖਸ਼ਿਆ ਕਿ ਅਸੀਂ ਇੰਨੇ ਯੋਗ ਹੈਗੇ ਹਾਂ ਕਿ ਅਸੀਂ ਆਪਣਾ ਸੇਵਾਵਾਂ ਨਿਭਾ ਸਕੀਏ।
ਜੀ, ਮੈਂ ਡਾਕਟਰ ਅਮਿਤਪਾਲ ਸਿੰਘ, MBBS। ਆਪਾਂ ਅੱਜ ਇੱਥੇ ਕੈਂਪ ਲਗਾਇਆ ਹੈ। ਇੱਥੇ ਮੇਨਲੀ ਸਾਰੇ ਰੂਟੀਨ ਟੈਸਟ ਕੀਤੇ ਜਾ ਰਹੇ ਨੇ, ਜਿਹਨਾਂ ਦੇ ਵਿੱਚ ਕਿ ECG, RBS, ਆਪਣੇ CBC, LFT ਵਗੈਰਾ ਸਾਰਾ ਕੁਝ ਕੀਤਾ ਜਾ ਰਿਹਾ ਹੈ।
ਇਹ ਕਿੰਨੀਆਂ ਕਿ ਜਿਹੜੇ ਪੇਸ਼ੈਂਟ ਹੈਗੇ ਸੇਵਾਵਾਂ ਇੱਥੋਂ ਲੈ ਚੁੱਕੇ ਨੇ ਹੁਣ?
ਹੁਣ ਤੱਕ ਅਰਾਊਂਡ 100 ਕੁ ਪੇਸ਼ੈਂਟ ਹੋ ਚੁੱਕਿਆ ਇੱਥੇ ਤੇ ਬਾਕੀ ਚੱਲਦਾ ਪਿਆ ਹਜੇ ਕੈਂਪ, ਹਜੇ ਹੈਗਾ ਟਾਈਮ।
ਠੀਕ ਹੈ।